ਜਿਹੜੇ ਆਮ ਆਦਮੀ ਕਲੀਨਿਕ ਬਣਾਏ ਅੱਠ ਸੌ ਇਕਿਆਸੀ, ਉੱਥੇ ਦੋ ਕਰੋੜ ਨੜਿੰਨਵੇਂ ਲੱਖ ਲੋਕਾਂ ਨੇ ਦਵਾਈ ਲਈ ਆ ਉਹਦੇ ਚੋਂ, ਜਿਹਦੇ ਚੋਂ ਤਕਰੀਬਨ ਤਕਰੀਬਨ ਸਵਾ ਕਰੋੜ ਉਹ ਲੋਕ ਆ ਜਿਹੜੇ ਇੱਕ ਵਾਰੀ ਉੱਥੇ ਆਏ ਤੇ ਬਾਕੀ ਜਿਹੜੇ ਪੌਣੇ ਦੋ ਕਰੋੜ ਆ, ਉਹ ਉਹ ਲੋਕ ਆ ਜਿਹੜੇ ਬਾਰ-ਬਾਰ ਆਏ। ਹੁਣ ਜੇ ਪੰਜਾਬ ਦੇ ਵਿੱਚ ਕਿਸੇ ਨੇ ਡਾਇਲਸਿਸ ਕਰਾਉਣਾ ਹੋਵੇ ਤਾਂ ਸਾਡੇ ਕੋਲੇ ਸਾਰਿਆਂ ਵਾਸਤੇ ਫ੍ਰੀ ਫੈਸਿਲਿਟੀ ਅਵੇਲੇਬਲ ਹੈ। ਅਸੀਂ ਉਹਨਾਂ ਨੂੰ ਐਨਐਚਐਮ ਦੇ ਵਿੱਚ ਪਾਤਾ, ਸਤਾਰਾਂ ਸੌ ਰੁਪਏ ਪੂਰੇ ਅਸੀਂ ਪੂਰਾ ਖਰਚਾ ਦੇ ਰਹੀ ਹੈ ਪੰਜਾਬ ਸਰਕਾਰ। ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ ਜਿਹੜਾ ਅਪਗ੍ਰੇਡ ਚੱਲ ਰਿਹਾ, ਤੁਹਾਡਾ ਇੱਥੇ ਕੰਪਲੀਟ ਹੋ ਗਿਆ। ਇਸ ਤੋਂ ਬਾਅਦ ਜਲੰਧਰ ਹੈ, ਫਿਰ ਅੰਮ੍ਰਿਤਸਰ ਹੈ। ਇਹਨਾਂ ਦੇ ਵਿੱਚ ਆਈਸੀਯੂ ਸ਼ੁਰੂ ਹੋ ਰਹੇ ਆ, ਬੱਚਿਆਂ ਦੇ ਆਈਸੀਯੂ ਸ਼ੁਰੂ ਹੋ ਰਹੇ ਆ, ਨਿਓਨੇਟਲ ਜਿਹੜੇ ਬਿਲਕੁਲ ਛੋਟੇ ਛੋਟੇ ਬੱਚੇ ਹੁੰਦੇ, ਛੇ ਮਹੀਨੇ ਤੋਂ ਛੋਟੇ, ਉਹਨਾਂ ਦੇ ਉਹਨਾਂ ਦੇ ਇੰਟੈਂਸਿਵ ਕੇਅਰ ਯੂਨਿਟ ਬਣ ਰਹੇ ਆ, ਸੀਸੀਯੂ ਕ੍ਰਿਟੀਕਲ ਕੇਅਰ ਬਲਾਕ ਬਣਦਾ ਪਿਆ। ਕ੍ਰਿਟੀਕਲ ਕੇਅਰ ਦਾ ਮਤਲਬ ਹੀ ਹੁੰਦਾ ਜਿਹੜੀਆਂ ਮੌਤਾਂ ਨਹੀਂ ਹੋਣਗੀਆਂ, ਉਹਨਾਂ ਨੂੰ ਸਾਰੀ ਜਿਹੜੀ ਕ੍ਰਿਟੀਕਲ ਕੇਅਰ ਇੱਥੇ ਹੀ ਦਿੱਤੀ ਜਾਏਗੀ, ਕਿਉਂਕਿ ਬਹੁਤ ਵੱਡਾ ਟਾਊਨ ਹੈ, ਬਹੁਤ ਵੱਡਾ ਹਸਪਤਾਲ ਹੈ। ਸੀਗੀਆਂ ਅਠਵੰਜਾ ਐਂਬੂਲੈਂਸਸ ਜਿਹੜੀਆਂ ਨਵੀਆਂ ਸੀਗੀਆਂ, ਅਲਟਰਾ ਮਾਡਰਨ ਦਿੱਤੀਆਂ ਗਈਆਂ। ਹੋਰ ਐਂਬੂਲੈਂਸ ਖਰੀਦਣ ਦਾ ਆਰਡਰ ਅਸੀਂ ਕਰ ਚੁੱਕੇ ਹਾਂ। ਉਹਨੂੰ ਅ, ਅ, ਜਦੋਂ ਮਸ਼ੀਨ ਪੁਰਾਣੀ ਹੋ ਜਾਂਦੀ ਹੈ ਨਾ, ਫਿਰ ਦਿੱਕਤਾਂ ਆਉਂਦੀਆਂ। ਉਹ ਨਵੀਆਂ ਐਡ ਕਰ ਰਹੇ ਹਾਂ ਜੀ, ਉਹ ਵੀ ਉਹ ਵੀ ਕਰ ਰਹੇ ਹਾਂ, ਸਾਰਾ ਕੁਝ ਚੱਲ ਰਿਹਾ।